ਸੋ ਅੱਜ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਮਿਹਨਤ ਕਾਸ਼ ਲੋਕ ਇੰਨੇ ਕਾਸ਼ ਲੋਕ ਦਿਖਾਵਾਂਗੇ ਕਿ ਸਵੇਰੇ ਘਰੋਂ ਨਿਕਲਦੇ ਨੇ ਕਰਕੇ ਤਾਂ ਸ਼ਾਮ ਨੂੰ ਪਰਾਣੀ ਕੇ ਪਰਿਵਾਰ ਨੂੰ ਪਾਲਣ ਵਾਸਤੇ ਮਿਹਨਤ ਵੀ ਕਰਨੇ ਪੈਂਦੀ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੀਆਂ ਮੱਕੀ ਮੱਕੀ ਦੀਆਂ ਤਸਵੀਰਾਂ ਦਿਖਾ ਰਿਹਾ ਕਿ ਮੱਕੀ ਸਵੇਰੇ ਉਹ ਸਵੇਰੇ ਬੋਰੇ ਲੈ ਕੇ ਆਂਦੇ ਨੇ ਹਾਂ ਐਦਾਂ ਹੀ ਹੋ ਪਹਿਲਾਂ ਸਾਫ ਸਫਾਈ ਹੁੰਦੀ ਹੈ ਫਰਸ਼ ਦੇ ਉੱਤੇ ਪਾਉਂਦੇ ਨੇ ਤਾਂ ਫੇਰ ਮੱਕੀ ਜਰੀਏ ਸਕਾ ਕੇ ਤੇ ਉਹਨੂੰ ਫੇਰ ਪੈਕ ਪੈਕ ਕਰਕੇ ਤੇ ਫੇਰ ਉੱਤੇ ਗੋਦਾਮ ਦੇ ਵਿੱਚ ਲੈ ਕੇ ਜਾਂਦੇ ਨੇ ਬੜੀ ਮਿਹਨਤ ਹੈ ਮਿਹਨਤ ਕਰਦੇ ਨੇ ਫੇਰ ਕਿਦਣਾ ਕਿਤੇ ਆਪਣਾ ਪੇਟ ਭਰਦੇ ਨੇ ਆਪਣੇ ਪਰਿਵਾਰ ਦਾ ਤੇ ਆਪਣਾ ਪੇਟ ਭਰਦੇ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਗੱਲਬਾਤ ਕਰਦੇ ਆ ਭਾਈ ਨਮਸਕਾਰ ਜੀ ਨਮਸਕਾਰ ਕੀ ਨਾਮ ਦੇ ਪੀਟਰ ਮਸੀ ਜੀ ਪੀਟਰ ਜੀ ਕਿਦਾਂ ਦੇਖਦੇ ਹੋ ਕਿ ਬੜੀ ਮਿਹਨਤ ਕਰਨੇ ਪੈਂਦੀ ਤੁਹਾਨੂੰ ਸਵੇਰੇ ਸ਼ਾਮੀ ਹਾਂ ਜੀ ਤੇ ਘਰ ਦਾ ਗੁਜ਼ਾਰਾ ਚੱਲ ਜਾਂਦਾ ਚੱਲਦਾ ਹੈ ਜੀ ਮੜਾ ਮੋਟਾ ਚਲੋ ਚਲਦਾ ਹੀ ਜਾਂਦਾ ਜਾਂ ਥਾਲ ਫੁਲਕਾ ਬਣ ਜਾਂਦਾ ਜੀ ਸਵੇਰੇ ਕਿੰਨੇ ਵੇ ਘਰੋਂ ਨਿਕਲਦੇ ਸਵੇਰੇ ਅਸੀਂ 5:30 5 ਵਜੇ ਨਿਕਲ ਜਿੰਦੇ ਜੀ ਉਦੋਂ ਦੇ ਹਾਂ ਜੀ 5:30 ਵਜੇ ਜੀ ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ ਪਰਿਵਾਰ ਦੇ ਵਿੱਚ ਤੇ ਸਾਰੇ ਹੀ ਆ ਮੇਰਾ ਮੁੰਡਾ ਆ ਮੇਰੀ ਨੌਮਾ ਮੇਰੀ ਘਰ ਦੀ ਆ ਮੇਰਾ ਪੋਤਾ ਆ ਜੀ ਮੈਂ ਜੀ ਹਾਂਜੀ ਪਰ ਫਿਰ ਘਰ ਦਾ ਗੁਜ਼ਾਰਾ ਚੱਲ ਜਾਂਦਾ ਹਾਂਜੀ ਚੱਲਦਾ ਚਲੋ ਮੜਾ ਮੋਟਾ ਚਲਦਾ ਹੀ ਜਾਂਦਾ ਥਾਲ ਫੁਲਕਾ ਚਲੋ ਠੀਕ ਹਾਂਜੀ ਸੋ ਫਿਰ ਮਿਹਨਤ ਬੜੀ ਹੈ ਗਰਮੀ ਹੈ ਗਰਮੀ ਦੇ ਵਿੱਚ ਧੁੱਪੇ ਕਿਤਨਾ ਕਿਤੇ ਮਿਹਨਤ ਕਰਨੇ ਪੈਂਦੀ ਹੈ ਲੋ ਘਰਾਂ ਦੇ ਵਿੱਚ ਬੈਠੇ ਹੁੰਦੇ ਨੇ ਪਰ ਤੁਸੀਂ ਗਰਮੀ ਦੇ ਵਿੱਚ ਇੰਨੀ ਮਿਹਨਤ ਕਰਦੇ ਹੋ ਕਿੱਦਾਂ ਦਾ ਲੱਗਦਾ ਫਿਰ ਬਹੁਤ ਵਧੀਆ ਲੱਗਦਾ ਹੈ ਕੋਈ ਚੱਕਰ ਨਹੀਂ ਆ ਜੀ ਪਰਮੇਸ਼ਰ ਨੇ ਚਲੋ ਤੰਦਰੁਸਤੀ ਦਿੱਤੀ ਹੈ ਇਹਦਾ ਇਸਤੇਮਾਲ ਸਰੀਰ ਦਾ ਹੀ ਕਰਨੇ ਆ ਕੋਈ ਚੱਕਰ ਨਹੀਂ ਆ ਚਲੋ ਮਿਹਨਤ ਕਰਨਾ ਵੈਸੇ ਵੀ ਚੰਗਾ ਆ ਕੋਈ ਤੁਸੀ ਲੱ ਸਦਾ ਬਿੰਦਾ ਆ ਜੀ ਤੇ ਸਰੀਰ ਸੈਟ ਰਿੰਦਾ ਆ ਜੀ ਹਾਂਜੀ ਸੋ ਲੇਬਰ ਕਿੰਨੇ ਕੇ ਮਿਲ ਜਾਂਦੀ ਫਿਰ ਲੇਬਰ ਕਿੰਨੇ ਕੇ ਮਿਲ ਜਾਂਦੀ ਲੇਬਰ ਇਹੋ ਹੀ ਕਦੀ 500 ਬਣ ਗਿਆ ਕਦੀ 400 ਬਣ ਗਿਆ ਕਦੀ 500 ਤੋਂ ਵੱਧ ਬਣ ਗਿਆ ਇਦਾਂ ਹੀ ਆ ਜੀ ਸੋ ਫਿਰ ਕੱਟ ਕਦੀ ਵੱਧ ਸੋ ਐ ਜਰੀ ਮੱਕੀ ਮੱਕੀ ਨੂੰ ਮੈਂ ਦੇਖਦਾ ਪਿਆ ਕਿ ਇੱਕ ਇੱਕ ਬੋਰਾ ਖੋਲ ਕੇ ਤੇ ਇੱਕ ਇੱਕ ਕਰਕੇ ਇਦਾਂ ਖਲਾਰਦੇ ਆ ਇਹਨੂੰ ਪਹਿਲਾਂ ਸਾਫ ਸਫਾਈ ਕਿੰਨੇ ਬੰਦੀ ਫਰਸ਼ ਨੂੰ ਹਾਂਜੀ ਜੇ ਕੂੜਾ ਕੜਾ ਤੁਹਾਨੂੰ ਸਾਫ਼ ਕਰਨਾ ਪੈਂਦਾ ਹੈ ਬੁੱਕਰ ਮਾਰਨੀ ਪੈਂਦੀ ਆ ਘਟਾ ਮਿੱਟੀ ਪਹਿਲਾਂ ਬਾਹਰ ਕੱਢਣੀ ਪੈਂਦੀ ਆ ਬਾਅਦ ਚ ਇਹਦੇ ਉੱਤੇ ਮੱਕੀ ਖਿਲਾਰ ਦੇ ਦਈਦੀ ਆ ਜੀ ਜੀ ਤੇ ਫਿਰ ਉਸ ਤੋਂ ਬਾਅਦ ਇਹਨੂੰ ਸੁੱਕਣ ਤੋਂ ਬਾਅਦ ਫਿਰ ਪੈਕ ਕਰਨੀ ਹਾਂਜੀ ਸ਼ਾਮ ਨੂੰ ਪੈਕ ਕਰਦੇ ਕਿੰਨਾ ਟਾਈਮ ਲੱਗ ਜਾਂਦਾ ਫਿਰ ਸੁਕਣ ਦੇ ਸਾਰੀ ਦਿਹਾੜੀ ਲੱਗ ਜਾਂਦੀ ਆ ਜੀ ਅੱਛਾ ਹਾਂ 5 6 ਵਜੇ ਜਾਂਦੇ ਆ ਉਸ ਤੋਂ ਬਾਅਦ ਚ ਇਹਨੂੰ ਇਕੱਠੀ ਕਰਨਾ ਹੁੰਦਾ ਹੈ ਜੇ ਕਿਤੇ ਬਾਰਿਸ਼ ਦਾ ਮੌਸਮ ਹੈਗਾ ਬਾਰਿਸ਼ ਆਏ ਦੀ ਫਿਰ ਬਾਰਿਸ਼ ਦੀ ਦਿੱਕਤ ਜ਼ਿਆਦਾ ਨਹੀਂ ਵੱਜ ਜਾਂਦੀ ਤੁਹਾਡੇ ਹਾਂਜੀ ਵੱਦੀ ਆ ਜੀ ਦਿੱਕਤ ਵੱਦੀ ਆ ਫਿਰ ਇੱਕਦਮ ਇਹਨੂੰ ਇਕੱਠੀ ਕਰਨਾ ਪੈਂਦਾ ਆ अच्छा फिर अगले दिन फिर पानी ਜਿਹੜਾ ਖਲੋਤਾ ਹੁੰਦਾ ਪਾਣੀ ਕੱਢੀਦਾ ਵਾ ਫਿਰ ਇਹਨੂੰ ਖਲਾਰੀਦਾ ਵਾ ਜੀ ਹਾਂਜੀ ਸੋ ਮਿਹਨਤ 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 ਹਾਂਜੀ ਬਹੁਤ ਅਜੀ ਲੱਕ ਰਹਿ ਜਾਂਦੇ ਆ ਜੀ ਬਸ ਰਹਿ ਜਾਂਦੇ ਆ ਜੀ ਚਾਰੂ ਮਾਰ ਮਾਰ ਕੇ ਪਾਣੀ ਕੱਢ ਕੱਢ ਕੇ ਬਹੁਤ ਮੁਸ਼ਕਲ ਹੁੰਦਾ ਸੋ ਫਿਰ ਲੇਬਰ ਟਾਈਮ ਨਾਲ ਮਿਲ ਜਾਂਦੀ ਹੈ ਤੁਸੀਂ ਕਿੰਨੀ ਕਿੰਨੀ ਤੋੜੇ ਦਾ ਕਿੰਨਾ ਰੇਟ ਮਿਲਦਾ ਜੀ ਤੋੜੇ ਦਾ 17 ਰੁਪਏ ਰੇਟ ਹੈ ਜੀ ਭਰ ਕੇ ਖੜਾ ਕਰਨ ਦਾ ਤੇ ਅਗਰ ਇੱਕ ਦਿਨ ਫੇਰ ਹੈ ਜੀ ਫਿਰ 6.5 ਰੁਪਏ ਹੀ 8.5 ਰੁਪਏ ਫੇਰ ਦਿੰਦੇ ਹਨ ਜੀ ਹਾਂਜੀ ਅੱਛਾ ਇੱਕ ਦਿਨ ਰਹਿ ਜੇ ਤੇ ਇੱਕ ਦਿਨ ਰਹਿ ਜੇ ਤੇ ਅਗਲੇ ਦਿਨ ਇਕੱਠੇ ਕਰੀਏ ਜਿੱਦਾਂ ਦੋ ਦਿਨ ਲੰਘ ਜਾਂਦੇ ਆ ਜੀ ਅੱਜ ਪਾਈ ਆ ਅੱਜ ਮੀ ਆ ਜੇ ਫਿਰ ਅਗਲੇ ਦਿਨ ਸਾਨੂੰ ਪਰਣੀ ਪੈਂਦੀ ਆ ਪਰ ਦੋ ਦਿਨ ਸਾਢੇ ਲੱਗ ਜਾਂਦੇ ਆ ਜੀ ਇੱਕ ਦਿਨ ਦੇ 17.5 ਇੱਕ ਦਿਨ ਦੇ ਫਿਰ ਸਾਢੇ 8:00 ਅੱਛਾ ਉਹ ਫਿਰ ਥੋੜਾ ਤੁਹਾਨੂੰ ਅੱਧ ਦਿੰਦੇ ਆ ਹਾਂ ਉਹ ਅੱਧ ਦਿੰਦੇ ਆ ਨਾ ਇੱਕ ਦਿਨ ਅੱਧ ਦੇ ਹਾਂਜੀ ਅੱਧ ਪਰ ਕਿਤੇ ਨਾ ਕਿਤੇ ਮਿਹਨਤ ਵੀ ਹੈ ਨਾ ਮਿਹਨਤ ਕਰਨੀ ਪੈਂਦੀ ਦੋ ਦਿਨ ਬਦਲ ਪਾ ਕੇ ਉਹਨੂੰ ਗਿੱਲੀ ਨੂੰ ਜੇ ਬਦਲ ਪਾ ਕੇ ਗਿੱਲੀ ਨੂੰ ਕੱਠੀ ਕਰਨਾ ਪੜਾ ਔਖਾ ਹਣਾ ਫਿਰ ਥਾਸ ਕਾ ਕੇ ਫਿਰ ਖਲਾਰਨੀ ਜੀ ਬਹੁਤ ਮੁਸ਼ਕਲ ਹੋ ਜਾਂਦੀ ਬੜਾ ਔਖਾ ਹੈ ਨਾ ਕਿੰਨੀ ਦਿਨ ਹੋ ਗਈ ਤੁਹਾਨੂੰ ਇਹ ਕੰਮ ਕਰਦਿਆਂ ਮੱਕੀ ਦੇ ਕੰਮ ਚ ਮੱਕੀ ਦਾ ਜੀ 2-3 ਸਾਲ ਹੋ ਗਿਆ ਹਨ ਕਰਦੇ ਅੱਛਾ ਹਾਂਜੀ 4 ਸਾਲ ਪਰ ਖੁਸ਼ ਹੋ ਕਿਤਨਾ ਕਿਤੇ ਖੁਸ਼ ਹੈ ਜੀ ਚਲੋ ਠੀਕ ਹੈ ਕਾਰੋਬਾਰ ਚੱਲਦਾ ਜਾਂਦਾ ਜਦੋਂ ਪੜੇ ਨਹੀਂ ਲਿਖੇ ਨਹੀਂ ਤਾਂ ਇਹੋ ਕੰਮ ਕਰਨਾ ਆਪਣਾ ਮਜ਼ਦੂਰੀ ਕਰਨੀ ਪੈਂਦੀ ਪਰ ਲੇਬਰ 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 ਵੀ ਕਰਨੀ ਪਰ ਕਿਤੇ ਨਾ ਕਿਤੇ ਦਿਲ ਵੀ ਚਾਹੀਦਾ ਮਿਹਨਤ ਵੀ ਹੁੰਦੀ ਹੈ ਸਰੀਰ ਵੀ ਚਾਹੀਦਾ ਸਰੀਰ ਚਾਹੀਦਾ ਹਾਂਜੀ ਸਰੀਰ ਕੰਮ ਕਰਾਂਗੇ ਉਹਦਾ ਕਿੱਥੋਂ ਆਵਾਂਗੇ ਜੀ ਸੋ ਫਿਰ ਜਦੋਂ ਇੱਥੋਂ ਜਾਂਦੇ ਹੋ ਤੁਸੀਂ ਹਾਂਜੀ ਆ ਫਿਰ ਪਰਿਵਾਰ ਵੀ ਕਿਤੇ ਨਾ ਕਿਤੇ ਕਹਿੰਦਾ ਹੋਣਾ ਕਿ ਮਿਹਨਤ ਕਰਕੇ ਆਇਆ ਪਾਪਾ ਦਾ ਸਾਰੇ ਘਰ ਦੇ ਕਹਿੰਦੇ ਨੇ ਕਿ ਉਹਨਾਂ ਨੂੰ ਪਾਣੀ ਪੁਣੀ ਦਈਏ ਤਾਂ ਕੰਮ ਬੜਾ ਮਿਹਨਤ ਵਾਲਾ ਤੁਹਾਡਾ ਗਰਮੀ ਦੇ ਵਿੱਚ ਜਾਣਾ ਕਿੱਦਾਂ ਦਾ ਫਿਰ ਨਹੀਂ ਠੀਕ ਆ ਚਲੋ ਘਰ ਦੇ ਵੀ ਜਾਂਦਿਆਂ ਜੇ ਠੰਡ ਹੋਏ ਤਾਂ ਪਾਣੀ ਗਰਮ ਕਰਕੇ ਦਿੰਦੇ ਆ ਉਹ ਜਾਂਦਿਆਂ ਬਾਲਟੀਆਂ ਭਰੀਆਂ ਹੁੰਦੀਆਂ ਨਹਾਈ ਦਾ ਧੋਈ ਦਾ ਵਧੀਆ ਜੀ ਸਿਸਟਮ ਬਹੁਤ ਵਧੀਆ ਚਲੋ ਪਰਿਵਾਰ ਵੀ ਇੱਜ਼ਤ ਕਰਦਾ ਕਿਉਂਕਿ ਕਮਾਈ ਦੇ ਸਿਰ ਤੇ ਇੱਜ਼ਤ ਕਰਦਾ ਆ ਅਗਰ ਅਸੀਂ ਕੁਝ ਕਰਾਂਗੇ ਤਾਂ ਇੱਜ਼ਤ ਕਿੱਥੇ ਹੋਵੇਗੀ ਜੀ ਜੀ ਬੈਲੀਆਂ ਦੀ ਅੰਬਲੀਆਂ ਦੀ ਇੱਜ਼ਤ ਵੀ ਨਹੀਂ ਹੁੰਦੀ ਜਿਹੜਾ ਕੰਮ ਕਰਦਾ ਉਹਦੀ ਇ ਤੋ ਇਹ ਮੇਰੀ ਗੱਲ ਸੁਣੋ ਕਿ ਐ ਦਿੱਦਾ ਮਤਲਬ ਕਿੰਨਾ ਚਿਰ ਸੀਜ਼ਨ ਹੁੰਦਾ ਤੁਹਾਡਾ ਮੱਕੀ ਦਾ ਕਿੰਨਾ ਕਿੰਨਾ ਚਿਰ ਹੁੰਦਾ ਇਹ ਸਾਰੇ 1.5 ਮਹੀਨਾ ਹੋ ਜਾਂਦਾ ਜੀ ਹਾਂ ਮਹੀਨਾ 1.5 ਮਹੀਨਾ ਲੰਘ ਜਾਂਦਾ ਹਾਂ ਜੀ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਇਦਾਂ ਇਦਾਂ ਅਰਦੂ ਲਾਲੀ ਦੇ ਕੋਈ ਰੈਕ ਲੱਗ ਗਿਆ ਉਹਨੂੰ ਲਾਉਂ ਚੱਲ ਗਏ ਗੱਡੀਆਂ ਲਾਉਂ ਚੱਲ ਗਏ ਇਦਾਂ ਹੀ ਸਿਸਟਮ ਚੱਲਦਾ ਰਹਿੰਦਾ ਜੀ 1.5 2 ਮਹੀਨੇ ਦਾ ਸੀਜ਼ਨ ਹਾਂ ਜੀ ਬਾਅਦ ਚ ਉਸ ਤੋਂ ਬਾਅਦ ਕਣਕ ਦਾ ਆ ਜਾਣਾ ਵਾ ਫਿਰ ਕਣਕ ਦਾ ਸੀਜ਼ਨ ਲਾਵਾਂਗੇ ਕਣਕ ਦਾ ਖਤਮ ਹੋਇਆ ਬਾਅਦ ਫੇਰ ਕਿੰਨੇ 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 ਲੇਬਰ ਲੱਗੇ ਕਿੰਨੇ ਬੰਦੇ ਇਕੱਠੇ ਲੱਗੇ ਦੇ ਤੁਸੀਂ ਇਹ ਨੂੰ ਕਰਨ ਵਾਸਤੇ ਸੋ ਅੱਜ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਮਿਹਨਤ ਕਸ ਲੋਕ ਇੰਨੇ ਤਕਸ਼ ਲੋਕ ਦਿਖਾਵਾਂਗੇ ਕਿ ਸਵੇਰੇ ਘਰੋਂ ਨਿਕਲਦੇ ਨੇ ਤੜਕੇ ਤਾਂ ਸ਼ਾਮ ਨੂੰ ਪਹਾਨੀ ਕਿਤੇ ਪਰਿਵਾਰ ਨੂੰ ਪਾਲਣ ਵਾਸਤੇ ਮਿਹਨਤ ਵੀ ਕਰਨੇ ਪੈਂਦੀ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੱਕੀ ਮੱਕੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਮੱਕੀ ਸਰੀਏ ਉਹ ਫੇਰ ਬੋਰੇ ਲੈ ਕੇ ਆਂਦੇ ਨੇ ਤਾਂ ਐਦਾਂ ਹੀਓ ਪਹਿਲਾਂ ਸਾਫ ਸਫਾਈ ਹੁੰਦੀ ਏ ਫਰਸ਼ ਦੇ ਉੱਤੇ ਪਾਉਂਦੇ ਨੇ ਤਾਂ ਫੇਰ ਮੱਕੀ ਜੜੀ ਏ ਸਕਾ ਕੇ ਤੇ ਉਹਨੂੰ ਫੇਰ ਬੈਕ ਪੈਕ ਕਰਕੇ ਤੇ ਫੇਰ ਉੱਤੇ ਗੋਦਾਮ ਦੇ ਵਿੱਚ ਲੈ ਕੇ ਜਾਂਦੇ ਨੇ ਬੜੀ ਮਿਹਨਤ ਹੈ ਮਿਹਨਤ ਕਰਦੇ ਨੇ ਫੇਰ ਕਿਤੇ ਨਾ ਕਿਤੇ ਆਪਣਾ ਪੇਟ ਭਰਦੇ ਨੇ ਆਪਣੇ ਪਰਿਵਾਰ ਦਾ ਤੇ ਆਪਣਾ ਪੇਟ ਭਰਦੇ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਏ ਗੱਲਬਾਤ ਕਰਦੇ ਆ ਭਾਈ ਨਮਸਕਾਰ ਜੀ ਨਮਸਕਾਰ ਕੀ ਨਾਮ ਦੇ ਪੀਟਰਨ ਸਿੰਘ ਜੀ ਪੀਟਰ ਜੀ ਕਿੱਦਾਂ ਦੇਖਦੇ ਹੋ ਕਿ ਬੜੀ ਮਿਹਨਤ ਕਰਨੇ ਪੈਂਦੀ ਤੁਹਾਨੂੰ ਸਵੇਰੇ ਸ਼ਾਮੀ ਹਾਂ ਜੀ ਤੇ ਘਰ ਦਾ ਗੁਜ਼ਾਰਾ ਚੱਲ ਜਾਂਦਾ ਚੱਲਦਾ ਹੈ ਜੀ ਮੜਾ ਮੋਟਾ ਚਲਦਾ ਹੀ ਜਾਂਦਾ ਜਾਂ ਦਾਲ ਫੁਲਕਾ ਬਣ ਜਾਂਦਾ ਜੀ ਸਵੇਰੇ ਕਿੰਨੇ ਵੇ ਘਰੋਂ ਨਿਕਲਦੇ ਸਵੇਰੇ ਅਸੀਂ 5:30 5 ਵਜੇ ਨਿਕਲ ਜਾਂਦੇ ਹਾਂ ਜੀ ਉਦੋਂ ਦੇ ਹਾਂ ਜੀ 5:30 ਵਜੇ ਜੀ ਪਰਿਵਾਰ ਦੇ ਵਿੱਚ ਕੌਣ-ਕੌਣ ਆ ਫਿਰ ਪਰਿਵਾਰ ਦੇ ਵਿੱਚ ਤੇ ਸਾਰੇ ਹੀ ਆ ਮੇਰਾ ਮੁੰਡਾ ਆ ਮੇਰੀ ਲਾਹਾਂ ਮਾਂ ਮੇਰੀ ਘਰ ਦੀ ਆ ਮੇਰਾ ਪੋਤਾ ਆ ਜੀ ਮੈਂ ਜੀ ਹਾਂ ਜੀ ਪਰ ਫਿਰ ਘਰ ਦਾ ਗੁਜ਼ਾਰਾ ਚੱਲ ਜਾਂਦਾ ਹਾਂ ਹਾਂ ਜੀ ਚੱਲਦਾ ਚਲੋ ਮੜਾ ਮੋਟਾ ਚਲਦਾ ਹੀ ਜਾਂਦਾ ਦਾਲ ਫੁਲਕਾ ਚਲੋ ਠੀਕ ਹਾਂ ਜੀ ਸੋ ਫਿਰ ਮਿਹਨਤ ਬੜੀ ਹੈ ਗਰਮੀ ਹੈ ਗਰਮੀ ਦੇ ਵਿੱਚ ਧੁੱਪੇ ਕਿਤਨਾ ਕਿਤੇ ਮਿਹਨਤ ਕਰਨੇ ਪੈਂਦੀ ਹੈ ਲੋ ਘਰਾਂ ਦੇ ਵਿੱਚ ਬੈਠੇ ਹੁੰਦੇ ਨੇ ਪਰ ਤੁਸੀਂ ਗਰਮੀ ਦੇ ਵਿੱਚ ਇੰਨੀ ਮਿਹਨਤ ਕਰਦੇ ਹੋ ਕਿੱਦਾਂ ਦਾ ਲੱਗਦਾ ਫਿਰ ਬਹੁਤ ਵਧੀਆ ਲੱਗਦਾ ਹੈ ਕੋਈ ਚੱਕਰ ਨਹੀਂ ਆ ਜੀ ਪਰਮੇਸ਼ਰ ਨੇ ਚਲੋ ਤੰਦਰੁਸਤੀ ਦਿੱਤੀ ਹੈ ਦਾ ਇਸਤੇਮਾਲ ਸਰੀਰ ਦਾ ਹੀ ਕਰਨੇ ਆ ਕੋਈ ਚੱਕਰ ਨਹੀਂ ਆ ਚਲੋ ਮਿੰਤ ਕਰਨਾ ਵੈਸੇ ਵੀ ਚੰਗਾ ਆ ਕੋਈ ਤੁਸੀਂ ਲੱ ਸਕਦਾ ਬਿੰਦਾ ਆ ਜੀ ਤੇ ਸਰੀਰ ਸੈਟ ਰਿੰਦਾ ਆ ਜੀ ਹਾਂਜੀ ਸੋ ਲੇਬਰ ਕਿੰਨੇ ਕ ਮਿਲ ਜਾਂਦੀ ਫਿਰ ਲੇਬਰ ਕਿੰਨੇ ਕ ਮਿਲ ਜਾਂਦੀ ਲੇਬਰ ਇਹੋ ਹੀ ਕਦੀ 500 ਬਣ ਗਿਆ ਕਦੀ 400 ਬਣ ਗਿਆ ਕਦੀ 500 ਤੋਂ ਵੱਧ ਬਣ ਗਿਆ ਇਦਾਂ ਹੀ ਆ ਜੀ ਸੋ ਫਿਰ ਕੱਟ ਕਦੀ ਵੱਧ ਸੋ ਐ ਜਰੀ ਮੱਕੀ ਮੱਕੀ ਨੂੰ ਮੈਂ ਦੇਖਦਾ ਪਿਆ ਕਿ ਇੱਕ ਇੱਕ ਬੋਰਾ ਖੋਲ ਕੇ ਤੇ ਇੱਕ ਇੱਕ ਕਰਕੇ ਇਦਾਂ ਖਲਾਰਦੇ ਆ ਇਹਨੂੰ ਪਹਿਲਾਂ ਸਾਫ ਸਫਾਈ ਕਰਨੇ ਪੈਂਦੀ ਫਰਸ਼ ਨੂੰ ਹਾਂਜੀ ਜੇ ਕੁਰਾ ਕੜਾ ਤੁਹਾਨੂੰ ਸਾਫ ਕਰਨਾ ਪੈਂਦਾ ਹੈ ਬੁੱਕਰ ਮਾਰਨੀ ਪੈਂਦੀ ਆ ਘਟਾ ਮਿੱਟੀ ਪਹਿਲਾਂ ਬਾਹਰ ਕੱਢਣੀ ਪੈਂਦੀ ਆ ਬਾਅਦ ਚ ਇਹਦੇ ਉੱਤੇ ਮੱਕੀ ਖਿਲਾਰ ਦੇ ਦਈਦੀ ਆ ਜੀ ਜੀ ਤੇ ਫਿਰ ਉਸ ਤੋਂ ਬਾਅਦ ਇਹਨੂੰ ਸੁੱਕਣ ਤੋਂ ਬਾਅਦ ਫਿਰ ਪੈਕ ਕਰਨੀ ਹਾਂਜੀ ਸ਼ਾਮ ਨੂੰ ਪੈਕ ਕਰ ਦੋ ਕਿੰਨਾ ਟਾਈਮ ਲੱਗ ਜਾਂਦਾ ਫਿਰ ਸੁਕਣ ਦੇ ਸਾਰੀ ਦਿਹਾੜੀ ਲੱਗ ਜਾਂਦੀ ਆ ਜੀ ਅੱਛਾ ਹਾਂ 5 6 ਵਜੇ ਜਾਂਦੇ ਆ ਉਸ ਤੋਂ ਬਾਅਦ ਚਹੀ ਇਹਨੂੰ ਇਕੱਠੀ ਕਰਨਾ ਹੁੰਦਾ ਹੈ ਜੇ ਕਿਤੇ ਬਾਰਿਸ਼ ਦਾ ਮੌਸਮ ਹੈਗਾ ਬਾਰਿਸ਼ ਆਏਂਦੀ ਫਿਰ ਬਾਰਿਸ਼ ਦੀ ਦਿੱਕਤ ਜ਼ਿਆਦਾ ਨਹੀਂ ਵੱਧ ਜਾਂਦੀ ਦਿੱਕਤ ਹਾਂਜੀ ਵੱਧਦੀ ਆ ਜੀ ਦਿੱਕਤ ਵੱਦੀ ਆ ਫਿਰ ਇੱਕਦਮ ਇਹਨੂੰ ਇਕੱਠੀ ਕਰਨਾ ਪੈਂ अच्छा फिर अगले दिन फिर पानी ਜਿਹੜਾ ਖਲੋਤਾ ਹੁੰਦਾ ਪਾਣੀ ਕੱਢੀਦਾ ਵਾ ਫਿਰ ਇਹਨੂੰ ਖਲਾਰੀਦਾ ਵਾ ਜੀ ਹਾਂਜੀ ਉਹ ਮਿਹਨਤ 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 ਹਾਂਜੀ ਬਹੁਤ ਅਜਿਹਾ ਕਰੇ ਜਾਂਦੇ ਆ ਜੀ ਬਖਰੇ ਜਾਂਦੇ ਆ ਜੀ ਚਾਰੂ ਮਾਰ ਮਾਰ ਕੇ ਪਾਣੀ ਕੱਢ ਕੱਢ ਕੇ ਬਹੁਤ ਮੁਸ਼ਕਲ ਹੁੰਦਾ ਸੋ ਫਿਰ ਲੇਬਰ ਟਾਈਮ ਨਾਲ ਮਿਲ ਜਾਂਦੀ ਹੈ ਹਾਂ ਲੇਬਰ ਤੁਸੀਂ ਕਿੰਨੀ ਕਿੰਨੀ ਥੋੜੇ ਦਾ ਕਿੰਨਾ ਰੇਟ ਮਿਲਦਾ ਹੈ ਥੋੜੇ ਦਾ 17 ਰੁਪਏ ਰੇਟ ਆ ਜੀ ਭਰ ਕੇ ਖਰਾ ਕਰਨ ਦਾ ਤੇ ਅਗਰ ਇੱਕ ਦਿਨ ਫੇਰ ਹੈ ਜੀ ਫਿਰ 8.5 ਰੁਪਏ ਹੀ 8.5 ਰੁਪਏ ਫੇਰ ਦਿੰਦੇ ਹਨ ਜੀ ਹਾਂਜੀ ਅੱਛਾ ਇੱਕ ਦਿਨ ਰਹਿ ਜੇ ਤੇ ਇੱਕ ਦਿਨ ਰਹਿ ਜੇ ਤੇ ਅਗਲੇ ਦਿਨ ਇਕੱਠੀ ਕਰੀਏ ਜਿੱਦਾਂ ਦੋ ਦਿਨ ਨੰਗ ਜਾਂਦੇ ਆ ਜੀ ਅੱਜ ਪਾਈ ਆ ਅੱਜ ਮੇਹ ਆ ਜੇ ਫਿਰ ਅਗਲੇ ਦਿਨ ਸਾਨੂੰ ਪਰਣੀ ਪੈਂਦੀ ਆ ਪਰ ਦੋ ਦਿਨ ਸਾਡੇ ਲੱਗ ਜਾਂਦੇ ਆ ਜੀ ਇੱਕ ਦਿਨ ਦੇ 1.75 ਇੱਕ ਦਿਨ ਦੇ ਫਿਰ 8:30 ਅੱਛਾ ਉਹ ਫਿਰ ਥੋੜਾ ਤੁਹਾਨੂੰ ਅੱਧ ਦਿੰਦੇ ਆ ਹਾਂ ਉਹ ਅੱਧ ਦਿੰਦੇ ਆ ਨਾ ਅੱਧ ਹਾਂਜੀ ਅੱਧ ਪਰ ਕਿਤੇ ਨਾ ਕਿਤੇ ਮਿਹਨਤ ਨਹੀਂ ਹੈ ਨਾ ਮਿਹਨਤ ਕਰਨੀ ਪੈਂਦੀ ਦੋ ਦਿਨ ਬਦਲ ਪਾ ਕੇ ਉਹਨੂੰ ਗਿੱਲੀ ਨੂੰ ਜੇ ਬਦਲ ਪਾ ਕੇ ਗਿੱਲੀ ਨੂੰ ਕੱਥੀ ਕਰਨਾ ਬੜਾ ਔਖਾ ਫਿਰ ਥਾਸ ਕਾ ਕੇ ਫਿਰ ਖਿਲਾਰਨੀ ਜੀ ਬਹੁਤ ਮੁਸ਼ਕਲ ਹੋ ਜਾਂਦੀ ਹੈ ਬੜਾ ਔਖਾ ਹੈ ਨਾ ਕਿੰਨੀ ਦਿਰ ਹੋ ਗਈ ਹੈ ਤੁਹਾਨੂੰ ਇਹ ਕੰਮ ਕਰਦਿਆਂ ਮੱਕੀ ਦੇ ਕੰਮ ਚ ਮੱਕੀ ਦਾ ਜੀ 2-3 ਸਾਲ ਹੋ ਗਿਆ ਹਨ ਕਰਦੇ ਅੱਛਾ ਹਾਂਜੀ 4 ਸਾਲ ਪਰ ਖੁਸ਼ ਹੋ ਕਿਤਨਾ ਕਿਤੇ ਖੁਸ਼ ਹੈ ਜੀ ਚਲੋ ਠੀਕ ਹੈ ਕਾਰੋਬਾਰ ਚੱਲਦਾ ਜਾਂਦਾ ਜਦੋਂ ਪੜੇ ਨਹੀਂ ਲਿਖੇ ਨਹੀਂ ਤਾਂ ਇਹੋ ਕੰਮ ਕਰਨਾ ਪਣਾ ਮਜ਼ਦੂਰੀ ਕਰਨੀ ਪਈ ਪਰ ਲੇਬਰ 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 ਵੀ ਕਰਨੀ ਪਰ ਕਿਤੇ ਨਾ ਕਿਤੇ ਦਿਲ ਵੀ ਚਾਹੀਦਾ ਮਿਹਨਤ ਵੀ ਹੁੰਦੀ ਹੈ ਸਰੀਰ ਵੀ ਚਾਹੀਦਾ ਸਰੀਰ ਚਾਹੀਦਾ ਹਾਂਜੀ ਸਰੀਰ ਕੰਮ ਕਰਾਂਗੇ ਮਿਹਨਤ ਕਰਾਂਗੇ ਉਹ ਤਾਂ ਕਿੱਥੋਂ ਆਵਾਂਗੇ ਜੀ ਸੋ ਫਿਰ ਜਦੋਂ ਇੱਥੋਂ ਜਾਂਦੇ ਹੋ ਤੁਸੀਂ ਹਾਂਜੀ ਆ ਫਿਰ ਪਰਿਵਾਰ ਵੀ ਕਿਤੇ ਨਾ ਕਿਤੇ ਕਹਿੰਦਾ ਹੋਣਾ ਕਿ ਮਿਹਨਤ ਕਰਕੇ ਆਇਆ ਪਾਪਾ ਦਾ ਸਾਰੇ ਘਰ ਦੇ ਕਹਿੰਦੇ ਨੇ ਕਿ ਉਹਨਾਂ ਨੂੰ ਪਾਣੀ ਪੁਣੀ ਦਈਏ ਹਾਂ ਤਾਂ ਕੰਮ ਬੜਾ ਮਿਹਨਤ ਵਾਲਾ ਤੁਹਾਡਾ ਗਰਮੀ ਦੇ ਵਿੱਚ ਜਾਣਾ ਕਿੱਦਾਂ ਦਾ ਫਿਰ ਨਹੀਂ ਠੀਕ ਆ ਚਲੋ ਘਰ ਦੇ ਵੀ ਜਾਂਦਿਆਂ ਜੇ ਠੰਡ ਹੋਏ ਤਾਂ ਪਾਣੀ ਗਰਮ ਕਰਕੇ ਦਿੰਦੇ ਆ ਉਹ ਜਾਂਦਿਆਂ ਬਾਲਟੀਆਂ ਭਰੀਆਂ ਹੁੰਦੀਆਂ ਨਹਾਈ ਦਾ ਧੋਈ ਦਾ ਵਧੀਆ ਜੀ ਸਿਸਟਮ ਬਹੁਤ ਵਧੀਆ ਚਲੋ ਪਰਿਵਾਰ ਵੀ ਇੱਜ਼ਤ ਕਰਦਾ ਕਿਉਂਕਿ ਕਮਾਈ ਦੇ ਸਿਰ ਤੇ ਇੱਜ਼ਤ ਕਰਦਾ ਆ ਅਗਰ ਅਸੀਂ ਕੁਝ ਕਰਾਂਗੇ ਤਾਂ ਇੱਜ਼ਤ ਕਿੱਥੇ ਹੋਵੇਗੀ ਜੀ ਜੀ ਬੈਲੀਆਂ ਦੀ ਅੰਬਲੀਆਂ ਦੀ ਇੱਜ਼ਤ ਵੀ ਨਹੀਂ ਹੁੰਦੀ ਜਿਹੜਾ ਕੰਮ ਕਰਦਾ ਉਹ ਓਏ ਮੇਰੀ ਗੱਲ ਸੁਣੋ ਕਿ ਐ ਦਿੱਦਾ ਮਤਲਬ ਕਿੰਨਾ ਚਿਰ ਸੀਜ਼ਨ ਹੁੰਦਾ ਤੁਹਾਡਾ ਮੱਕੀ ਦਾ ਕਿੰਨਾ ਕਿੰਨਾ ਚਿਰ ਹੁੰਦਾ ਇਹ ਸਾਰੇ ਡੇਢ ਕੁ ਮਹੀਨਾ ਹੋ ਜਾਂਦਾ ਜੀ ਹਾਂ ਮਹੀਨਾ ਡੇਢ ਮਹੀਨਾ ਲੱਗ ਜਾਂਦਾ ਹਾਂ ਜੀ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਇਦਾਂ ਇਦਾਂ ਅਰਦੂ ਲਾਲੀ ਦੇ ਕੋਈ ਰੈਕ ਲੱਗ ਗਿਆ ਉਹਨੂੰ ਲਾਉਂ ਚੱਲ ਗਏ ਗੱਡੀਆਂ ਲਾਉਂ ਚੱਲ ਗਏ ਇਦਾਂ ਹੀ ਸਿਸਟਮ ਚੱਲਦਾ ਰਹਿੰਦਾ ਡੇਢ ਦੋ ਮਹੀਨੇ ਦਾ ਸੀਜ਼ਨ ਹਾਂਜੀ ਬਾਅਦ ਚ ਉਸ ਤੋਂ ਬਾਅਦ ਕਣਕ ਦਾ ਆ ਜਾਣਾ ਵਾ ਫਿਰ ਕਣਕ ਦਾ ਸੀਜ਼ਨ ਲਾਵਾਂਗੇ ਕਣਕ ਦਾ ਖਤਮ ਹੋਇਆ ਬਾਅਦ ਫੇਰ ਕਿੰਨੇ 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 ਲੇਬਰ ਲੱਗੇ ਕਿੰਨੇ ਬੰਦੇ ਇਕੱਠੇ ਲੱਗੇ ਦੋ ਤੁਸੀਂ ਇਹ ਨੂੰ ਕਰਨ ਵਾਸਤੇ ਕੰਮ ਸਾਰੇ ਹੀ 12 13 ਬੰਦੇ ਹੁੰਦੇ ਆ ਤਾਂ ਚੱਲਦਾ ਗੁਜ਼ਾਰਾ ਕਰਦਾ ਫੇਰ ਇਦਾਂ ਹੀ ਸਾਰੇ ਉਹ ਸਪੈਸ਼ਲਾਂ ਲੱਗ ਜਾਂਦੀਆਂ ਆ ਰੈਕ ਲੱਗ ਜਾਂਦੇ ਆ ਖਾਦੇ ਸਟੇਸ਼ਨ ਦੇ ਉੱਤੇ ਉਹ ਗੱਡੀਆਂ ਹੁੰਦੀਆਂ ਆ ਫੇਰ ਲਾ ਕੇ ਚਲੋ ਦੋ ਤਿੰਨ ਸੌ ਉਧਰੋਂ ਬਣ ਜਾਂਦਾ ਆ ਫੇਰ ਇਦਾਂ ਹੀ ਗੱਲ ਫੋਟਾ ਚੱਲਦਾ ਚੱਲੀ ਜਾਂਦਾ ਦਾਲ ਹਾਂਜੀ ਮਿਹਨਤ ਬੜੀ ਏ ਗਰਮੀ ਦੇ ਵਿੱਚ ਵੀ ਲੱਗਣਾ ਤੋ ਵੀ ਸਾਨੀ ਫਿਰ ਬਦਲ ਦੇ ਵਿੱਚ ਕਿਤਨਾ ਕਿਤੇ ਬਦਲ ਵੀ ਪੈਣਾ ਦਿੱਕਤਾਂ ਦਾ ਵੀ ਸਾਹਮਣਾ ਬੜਾ ਕਰਨਾ ਪੈਂਦਾ ਏ ਪਰ ਮਿਹਨਤ ਬੜੀ ਏ ਮਿਹਨਤ ਕਸ ਜਿਹੜੀ ਬੰਦੇ ਆ ਤੇ ਮਿਹਨਤ ਬਹੁਤ ਆ ਜੀ ਜੀ ਤੋ ਕੀ ਕ ਮਿਹਨਤ ਤੇ ਬਹੁਤ ਆ ਹਾਂਜੀ ਤੋ ਗੱਲਬਾਤ ਕੀਤੀ ਏ ਜੀ ਉਹਨਾਂ ਨੇ ਕਹਿ ਕਿ ਮਿਹਨਤ ਬੜੀ ਏ ਮਿਹਨਤ ਕਰਕੇ ਕਿਤੇ ਨਾ ਕਿਤੇ ਦਿਨ ਰਾਤ ਮਿਹਨਤ ਕਰਦੇ ਨੇ ਫਿਰ ਵੀ ਆਪਣਾ ਪਾਲਦੇ ਨੇ ਏਟ ਪਰਦੇ ਨੇ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਮਿਹਨਤ ਕਸ ਲੋਕਾਂ ਨਾਲ ਤੁਹਾਨੂੰ ਮਿਲਾਇਆ ਏ ਅੱਜ ਮੱਕੀ ਮੱਕੀ ਜਰੀਏ ਬੋਰੀਆਂ ਚ ਕੱਢ ਕੇ ਕੁੱਪੇ ਸੁੱਕਣੇ ਪਾਉਂਦੇ ਨੇ ਉਸ ਤੋਂ ਬਾਅਦ ਉਹਨੂੰ ਮਿਹਨਤ ਕਰਕੇ ਉਹਨੂੰ ਸੁਕਾ ਕੇ ਫਿਰ ਪੈਕ ਕਰਕੇ ਫਿਰ ਗੋਡਾਊਨ ਚ ਕਰਦੇ ਨੇ ਤੇ ਐਦਾਂ ਹੀ ਉਹ ਮਿਹਨਤ ਕਰਦੇ ਨੇ ਤੇ ਆਪਣਾ ਕਿਤੇ ਨਾ ਕਿਤੇ ਪਰਿਵਾਰ ਪਾਲਦੇ ਨੇ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਆਉਣਾ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਬਟਾਲਾ